ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
Waheguru ji ਕਾ Khalsa, Waheguru ji ਕੀ ਫਤਿਹ। ਹੁਣ ਅਸੀਂ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਘੁੰਮਣ ਆਏ ਹੋਏ ਹਾਂ ਤੇ ਚੋਲਾ ਸ਼੍ਰੀ ਗੁਰੂ ਚੋਲਾ ਸਾਹਿਬ ਜੀ ਦੇ ਚਾਰ ਗੁਰਦੁਆਰੇ ਹਨ, ਜਿਸ ਦੇ ਪਹਿਲੇ ਦੋ ਗੁਰਦੁਆਰੇ ਸ਼੍ਰੀ Guru nanak dev ji ਦੇ ਪੁੱਤਰ ਚੰਦ ਸ਼੍ਰੀ ਚੰਦ ਜੀ ਦੇ ਬਣਾਏ ਹੋਏ ਹਨ ਅਤੇ ਦੋ ਗੁਰਦੁਆਰੇ ਜਿਨ੍ਹਾਂ ਦੇ ਵਿੱਚੋਂ ਇੱਕ ਗੁਰਦੁਆਰੇ ਵਿੱਚ ਸ਼੍ਰੀ Guru nanak dev ji ਦੇ ਚੋਲੇ ਪਏ ਹਨ ਤੇ ਦੂਜੇ ਗੁਰਦੁਆਰੇ ਵਿੱਚ ਸ਼੍ਰੀ ਚੋਲਾ ਸਾਹਿਬ ਬਾਰੇ ਇਤਿਹਾਸ ਦੱਸਿਆ ਜਾਂਦਾ ਹੈ। Waheguru ji ਕਾ Khalsa, Waheguru ji ਕੀ ਫਤਿਹ।
ਹਾਂਜੀ ਸੰਗਤ ਜੀ, ਹੁਣ ਇਤਿਹਾਸਿਕ ਦਰਸ਼ਨ ਸਥਾਨ ਸ਼੍ਰੀ ਚੋਲਾ ਸਾਹਿਬ ਜੀ ਦਾ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਅਸੀਂ ਪਹੁੰਚ ਚੁੱਕੇ ਹਾਂ ਉੱਥੇ। ਇਹ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਜੀ Waheguru ji Khalsa, Waheguru ji ਕੀ ਫਤਿਹ।
Waheguru ji ਕੀ ਫਤਿਹ।
ਇਹ ਸ਼ੀਸ਼ੇ ਦੇ ਇਹ ਗੁਲਾਬੀ ਪੱਟੀ ਤੋਂ ਜੋ ਦਰਸ਼ਨ ਕਰ ਰਹੇ ਹੋ, ਇਹ ਰੁਮਾਲ ਹੈ, ਬੇਬੇ ਨਾਨਕੀ ਜੀ ਦੇ ਹੱਥਾਂ ਦੇ ਨਾਲ ਕਢਾਈ ਕੱਢਿਆ ਰੁਮਾਲ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਿਆਹ ਹੋਇਆ ਸੀ, ਉਸ ਸਮੇਂ ਬੇਬੇ ਨਾਨਕੀ ਜੀ ਨੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਇਹ ਰੁਮਾਲ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਦਿੱਤਾ ਸੀ। ਇਸ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਅੰਗ ਦਾ ਬਸਤਰ ਹੈ ਸ੍ਰੀ ਚੋਲਾ ਸਾਹਿਬ। ਗਿਆਨ ਧਿਆਨ ਕਿਛ ਕਰਨ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ।
ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ, ਇਲਾਹੀ ਰੂਪ ਨਿਰੰਕਾਰੀ ਜੋਤ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਯਾਰ ਗੁਰੂ ਜਗਤ ਗੁਰੂ ਬਾਬਾ ਜਗਤ ਗੁਰੂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜਗਤ ਗੁਰੂ ਤਾਂ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਪੂਰੇ ਜਗਤ ਨੂੰ ਤਾਰਿਆ, ਉਹਨਾਂ ਨੇ ਪੂਰੇ ਸੰਸਾਰ ਦੇ ਵਿੱਚ ਯਾਤਰਾ ਕੀਤੀ ਹੈ ਤੇ ਇਸ ਜਦੋਂ ਧਰਮ ਪ੍ਰਚਾਰ ਕੀਤਾ, ਇਸ ਚੋਲੇ ਸਾਹਿਬ ਨੂੰ ਪਹਿਨ ਕੇ ਉਹਨਾਂ ਨੇ ਧਰਮ ਪ੍ਰਚਾਰ ਕੀਤਾ ਹੈ। ਅਖੀਰ ਤੇ ਕਰਤਾਰਪੁਰ ਵਿਖੇ ਉਹਨਾਂ ਨੇ ਇਹ ਉਦਾਸੀ ਲਿਬਾਸ ਉਤਾਰਤਾ ਸੀ। ਉਸ ਤੋਂ ਬਾਅਦ ਭਾਈ ਲਹਿਣਾ ਜੀ ਨੂੰ ਆਪਣੇ ਅੰਗਦ ਦੇ ਨਾਲ ਲਾ ਕੇ ਲਹਿਣਾ ਤੋਂ ਅੰਗਦ ਬਣਾ ਕੇ ਇਹ ਸਾਰੀਆਂ ਉਦਾਸੀ ਲਿਬਾਸ ਦੀਆਂ ਵਸਤਰਾਂ ਉਹਨਾਂ ਨੂੰ ਦੇ ਦਿੱਤੀਆਂ ਸਨ। ਇਵੇਂ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਭਾਲ ਕੀਤੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕੋ ਨੇ ਜਦੋਂ ਅੰਮ੍ਰਿਤਸਰ ਵਿਖੇ ਦਰਬਾਰ ਸਾਹਿਬ ਦੀ, ਸਰੋਵਰ ਸਾਹਿਬ ਦੀ ਉਸਾਰੀ ਕਰਾਈ, ਉਦੋਂ ਅਨੇਕਾਂ ਸਿੱਖਾਂ ਸੰਗਤਾਂ ਨੇ ਸੇਵਾ ਕੀਤੀ ਹੈ। ਤੇ ਉਸ ਸਮੇਂ ਜੋ ਜੋ ਵੀ ਮਾਈ ਭਾਈ ਸੇਵਕ ਆਉਂਦੇ ਸਨ, Sikh ਆਉਂਦੇ ਸਨ, ਉਹਨਾਂ ਦੀ ਮਨ ਦੀਆਂ ਭਾਵਨਾ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਪੂਰਨ ਕਰਦੇ ਸਨ। ਇੱਕ Sikh ਭਾਈ ਤੋਤਾ ਰਾਮ ਜੀ ਬਲਖ ਬਖਾਰੀ ਸ਼ਹਿਰ ਅਫਗਾਨਿਸਤਾਨ ਤੋਂ ਆਏ ਨੇ, ਉਹਨਾਂ ਨੇ ਵੀ ਬੜੀ ਸੇਵਾ ਕੀਤੀ ਹੈ। ਜਦੋਂ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਜਦੋਂ ਕੁਛ ਮੰਗਣ ਲਈ ਕਿਹਾ ਤੇ ਉਹਨਾਂ ਨੇ ਕਿਹਾ ਕਿ ਮੇਰਾ ਜੋ ਇਲਾਕਾ ਹੈ ਮੁਸਲਮਾਨੀ ਇਲਾਕਾ ਹੈ, ਮੈਂ ਉੱਥੇ Sikh ਧਰਮ ਦਾ ਪ੍ਰਚਾਰ ਕਰਨਾ ਚਾਹੁੰਦਾ ਹਾਂ, ਪਰ ਮੈਨੂੰ ਔਖਿਆਈ ਆਉਂਦੀ ਹੈ, ਐਸੀ ਕਿਰਪਾ ਕਰੋ ਆਪਣੇ ਘਰ 'ਚ ਐਸੀ ਕੋਈ ਦਾਤ ਦੇ ਦਿਓ ਜੋ ਸੰਗਤ ਮੇਰੇ ਕੋਲ ਹੀ ਆ ਜਾਵੇ। ਫਿਰ ਉਹਨਾਂ ਨੇ ਫਿਰ ਇਹ ਜਿਹੜੀ ਸੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਚੋਲਾ ਉਹਨਾਂ ਨੂੰ ਦੇ ਦਿੱਤਾ ਸੀ। ਜਦੋਂ ਉੱਥੋਂ ਦੀਆਂ ਸੰਗਤਾਂ ਨੂੰ ਪਤਾ ਲੱਗਾ ਤੇ ਉਹ ਫਿਰ ਜਦੋਂ ਦਰਸ਼ਨ ਕਰਨ ਆਉਂਦੀਆਂ ਸਨ, ਉੱਥੇ ਉਹ Sikh ਧਰਮ ਦਾ ਪ੍ਰਚਾਰ ਕਰਦੇ ਸਨ।
ਕਾਫੀ ਸਮੇਂ ਸੇਵਾ ਕੀਤੀ। ਜਦੋਂ ਉਹ ਬਜ਼ੁਰਗ ਹੋ ਗਏ, ਉਦੋਂ ਉਹਨਾਂ ਨੇ ਬਲਖ ਬੁਖਾਰ ਦੀਆਂ ਪਹਾੜੀ 'ਤੇ ਰੱਖ ਕੇ ਅੱਗੇ ਪੱਥਰ ਦੇ ਕੇ ਅਰਦਾਸ ਕਰਤੀ ਸੀ ਕਿ ਅਗਾਂਹ ਜਿਸ ਨੂੰ ਸੇਵਾ ਬਖਸ਼ੋਗੇ ਉਹੀ ਇੱਥੋਂ ਲੈ ਕੇ ਜਾ ਸਕੇ, ਨਹੀਂ ਤੇ ਪੱਥਰ ਹੀ ਨਾ ਹਟੇ। ਫਿਰ ਇੱਥੇ ਡੇਰਾ ਬਾਬਾ ਨਾਨਕ Guru nanak ਪਾਤਸ਼ਾਹ ਮਹਾਰਾਜ ਜੀ ਨੌਵੀਂ ਪੀੜ੍ਹੀ ਬਾਬਾ ਕਾਬਲੀ ਮਲ ਜੀ ਹੋਏ ਨੇ। ਉਹਨਾਂ ਨੂੰ ਬੜੀ Simran ਤੇ ਭਗਤੀ ਕੀਤੀ। ਉਹਨਾਂ ਦੀ ਭਗਤੀ Simran ਸਦਕਾ ਉਹਨਾਂ ਨੂੰ ਜਿਹੜੇ ਸੁਪਨੇ ਦੇ ਵਿੱਚ ਦਰਸ਼ਨ ਹੋਏ ਸਨ ਤੇ ਉਹਨਾਂ ਨੂੰ ਆਖਿਆ ਹੋਈ ਸੀ, ਆਵਾਜ਼ ਆਈ ਸੀ ਕਿ ਤੁਹਾਨੂੰ ਇਹਦੀ ਸੇਵਾ ਬਖਸ਼ੀ ਜਾਂਦੀ ਹੈ। ਫਿਰ ਉਹ ਸੰਗਤਾਂ ਨੂੰ ਨਾਲ ਲੈ ਕੇ ਉੱਥੇ ਗਏ ਨੇ। ਉੱਥੋਂ ਉਹਨਾਂ ਨੂੰ ਇਹ ਚੌਰ ਸਾਹਿਬ ਨਾਲ ਪ੍ਰਾਪਤ ਹੋਇਆ ਏ। ਚੌਰ ਸਾਹਿਬ ਕਰਕੇ ਡੇਰਾ ਬਾਬਾ ਨਾਨਕ ਇੱਕੀ ਬਾਈ ਫੱਗਣ ਚਾਰ ਮਾਰਚ ਨੂੰ ਇੱਥੇ ਆਏ ਨੇ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇੱਥੇ ਡੇਰਾ ਬਾਬਾ ਨਾਨਕ ਸ੍ਰੀ ਚੋਲਾ ਸਾਹਿਬ ਜੀ ਦੇ ਦਰਸ਼ਨਾਂ ਦਾ ਮੇਲਾ ਲੱਗਦਾ ਏ। ਸੰਗਤਾਂ ਜਿਸ ਜਿਸ ਭਾਵਨਾ ਦੇ ਨਾਲ ਆਉਂਦੀਆਂ ਨੇ, Guru nanak ਪਾਤਸ਼ਾਹ ਮਹਾਰਾਜ ਉਹਨਾਂ ਦੀ ਭਾਵਨਾ ਨੂੰ ਸੰਪੂਰਨ ਕਰਦੀਆਂ ਨੇ। ਉਸ ਸਮੇਂ ਮੇਨ ਜਿਹੜੀ ਸੰਗਤ ਹੈ ਖੜਿਆਲਿਆਂ ਸੈਣੀਆਂ ਤੋਂ ਕੁਛ ਪੈਦਲ ਯਾਤਰਾ ਆਉਂਦੇ ਨੇ, ਕੁਛ ਟਰੈਕਟਰਾਂ ਦੇ ਟਰਾਲੀਆਂ 'ਤੇ, ਜਿਸ ਜਿਸ ਦੀ ਤਰ੍ਹਾਂ ਦੀ ਮਨ ਦੀ ਭਾਵਨਾ ਹੁੰਦੀ ਉਹ ਆ ਕੇ ਦਰਸ਼ਨ ਕਰਦੇ ਨੇ। ਤੇ ਇਸ ਦੀ ਹੁੰਦੇ ਉਹ ਸੇਵਾ ਸੰਭਾਲ ਪ੍ਰਬੰਧ ਹੈ। ਇਹ ਪ੍ਰਬੰਧ ਨਾਲ ਹੀ Guru nanak ਸਾਹਿਬ ਮਹਾਰਾਜ ਦੀ ਸੋਲ੍ਹਵੀਂ ਪੀੜ੍ਹੀ ਬਾਬਾ ਅਵਤਾਰ ਸਿੰਘ ਜੀ ਬੇਦੀ ਸਾਹਿਬ ਸ੍ਰੀ ਚੋਲਾ ਸਾਹਿਬ ਵਾਲੇ ਉਹ ਸੇਵਾ ਸੰਭਾਲ ਕਰ ਰਹੇ ਨੇ। ਜਿਨ੍ਹਾਂ ਦੇ ਘਰ 'ਚ ਕੋਈ ਔਲਾਦ ਨਹੀਂ ਹੁੰਦੀ ਜਾਂ ਔਲਾਦ ਹੋ ਕੇ ਬਿਨਸ ਜਾਂਦੀ ਹੈ, ਉਹ ਲੋਕ ਪ੍ਰਸ਼ਾਦ ਦਿੰਦੇ ਨੇ। ਪਿੱਛੇ ਚਾਰ ਰੁਮਾਲੇ ਹਰੀ ਸਿੰਘ ਨਲੂਏ ਜੀ ਦੇ ਨੇ, ਜਦੋਂ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ ਆਏ, ਚਾਰ ਰੁਮਾਲੇ ਪ੍ਰੇਮ ਭੇਟਾ ਕਰਕੇ ਗਏ ਨੇ। ਇਹ ਡੇਰਾ ਬਾਬਾ ਨਾਨਕ ਬਾਬਾ ਸ਼੍ਰੀ ਚੰਦ ਮਹਾਰਾਜ, ਬਾਬਾ ਧਰਮ ਚੰਦ ਮਹਾਰਾਜ ਜੀ ਨੇ ਵਸਾਇਆ ਹੈ, ਆਪਣੇ ਪਿਤਾ ਦੇ ਨਾਂ ਦੇ ਨਾਲ ਰੱਖਿਆ ਹੈ ਡੇਰਾ ਬਾਬਾ ਨਾਨਕ। ਪਹਿਲੇ ਡੇਰਾ ਬਾਬਾ ਨਾਨਕ ਕਹਿੰਦੇ ਸਨ, ਫਿਰ ਡੇਰਾ ਬਾਬਾ ਨਾਨਕ ਦਾ ਨਾਂ ਪਿਆ। ਇਸ ਤਰੀਕੇ ਦੇ ਨਾਲ ਇਹ ਡੇਰਾ ਬਾਬਾ ਨਾਨਕ ਬਹੁਤ ਧਰਤੀ ਪਵਿੱਤਰ ਪੂਜਣਯੋਗ ਹੈ, ਕਿਉਂਕਿ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਸੋ ਥਾਨ ਸੁਹਾਵਾ ਰਾਮ ਰਚ।
ਜੋ ਇਸ ਧਰਤੀ ਤੇ Guru nanak ਸਾਹਿਬ ਮਹਾਰਾਜ ਜੀ ਦੇ ਚਰਨ ਪਏ, ਬਾਬਾ ਬੁੱਢਾ ਸਾਹਿਬ ਜੀ ਦੇ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਔਰ ਬਾਬਾ ਭਾਈ ਲਹਿਣਾ ਜੀ ਦੇ, ਭਾਈ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇੱਕ ਕੀਰਤਨ ਵੀ ਕੀਤਾ ਉਸ ਵੱਡੇ ਮੇਨ ਦਰਬਾਰ ਸਾਹਿਬ। ਇਸ ਤਰੀਕੇ ਦੇ ਨਾਲ ਇਹ ਧਰਤੀ ਬਹੁਤ ਪੂਜਣਯੋਗ ਹੈ ਜੀ। ਵਾਹਿਗੁਰੂ ਜੀ ਕਾ Khalsa.
Waheguru ji ਕੀ ਫਤਿਹ।
Waheguru ji ਕੀ ਫਤਿਹ। ਸੋ ਆਪ ਜੀ ਇਸ ਜਗ੍ਹਾ ਤੇ ਚੋਲੇ ਦੇ ਦਰਸ਼ਨ ਕਰ ਰਹੇ ਹੋ। ਹਰੀ ਸਿੰਘ ਨਲੂਆ ਜੀ ਦਾ ਜੋ ਰੁਮਾਲਾ ਹੈ ਪਿੱਛੇ, ਉਹ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਤੇ ਆਪਾਂ ਚੌਥੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਅਸੀਂ ਇੱਥੋਂ ਹੀ ਆਈ ਨਾਲੇ ਲਾਗੋਂ ਜੀ। ਹਾਂਜੀ ਹਾਂਜੀ ਹਾਂਜੀ। ਸੋ ਇਹ ਜੀ ਸ੍ਰੀ Guru nanak dev ji ਦਾ ਪਰਿਵਾਰ, ਬਾਬਾ ਭਗਵੰਤ ਸਿੰਘ ਜੀ ਬੇਦੀ, ਗੁਰਦੁਆਰਾ ਸ੍ਰੀ ਚੋਲਾ ਸਾਹਿਬ। ਸੋ ਆਪ ਜੀ ਨੂੰ ਅੰਦਰ ਦੇ ਦਰਸ਼ਨ ਕਰਾਉਂਦੇ ਆ ਜੀ। ਸੋ ਜਿਨ੍ਹਾਂ ਨੇ ਉਹਨਾਂ ਦੀ ਮਤਲਬ ਉਦੋਂ ਦੀ ਜੋ ਸ- ਸੇਵਾ ਕਰ ਰਹੇ ਨੇ, ਭਗਵੰਤ ਸਿੰਘ ਜੀ ਬੇਦੀ।
ਇਹ ਬਾਬਾ ਲਖਮੀ ਚੰਦ ਮੈਂ ਇੱਕ ਸ਼ਿਕਾਰ ਖੇਡਦੇ ਸੀ ਜਿਹੜੇ, ਇਹ ਲੇਖਾ ਦੇਣ ਗਏ, ਵਾਪਸ ਨਹੀਂ ਆਏ।
ਹਾਂਜੀ।
ਇਹ ਬਾਬਾ ਧਰਮ ਚੰਦ ਨੂੰ ਲਾਇਆ ਲੰਮੀ ਬਾਂਹ ਕਰਕੇ, ਚਾਰ ਸੌ ਚਾਰ ਗਜ਼ ਲੰਮੀ ਜਾਂ ਬਾਂਹ ਕੀਤੀ ਤੇ ਫੇਰ ਧਰਮ ਚੰਦ ਲਾਇਆ। ਉੱਥੋਂ Guru nanak ਦੇਵ ਦੀ ਬੰਸ਼ ਚੱਲੀ। ਇੱਥੋਂ ਕਰਤਾਰਪੁਰ ਵੀ ਜਾਏ ਹੋ? ਕਰਤਾਰਪੁਰ ਤੁਸੀਂ ਤੋਂ ਤਾਂ ਬਾਬਾ ਜੀ ਦਰਸ਼ਨ ਹੁੰਦੇ ਆ।
ਨਹੀਂ ਨਹੀਂ, ਹਾਂਜੀ ਹਾਂਜੀ, ਉੱਥੋਂ ਦਰਸ਼ਨ ਕਰਕੇ ਆਏ। ਹਾਂਜੀ ਹਾਂਜੀ।
ਹਾਂਜੀ, ਕਰਤਾਰਪੁਰ ਡੇਰਾ ਬਾਬਾ ਨਾਨਕ ਦੇ ਨਾਲ ਹੀ ਆ, ਦੋ ਮੀਲ।
ਸੋ ਇਸ ਜਗ੍ਹਾ ਤੇ ਤਕਰੀਬਨ ਤਕਰੀਬਨ ਪੰਜ ਗੁਰਦੁਆਰਾ ਸਾਹਿਬ ਹਨ। ਆਪਾਂ ਪੰਜਾਂ ਗੁਰਦੁਆਰਿਆਂ ਦੇ ਦਰਸ਼ਨ ਹੋ ਗਏ ਆ। ਸੋ ਪਹਿਲੇ ਦੇ ਜਿੱਥੇ ਡੇਰਾ ਬਾਬਾ ਨਾਨਕ ਤੇ ਬਾਕੀ ਚਾਰ ਗੁਰਦੁਆਰਾ ਸਾਹਿਬ ਇਹ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਦੇ ਨਾਲ ਲੱਗਦੇ ਹਨ। ਇੱਕ ਗੁਰਦੁਆਰਾ ਸਾਹਿਬ ਵੱਡੇ ਗੁਰਦੁਆਰਾ ਸਾਹਿਬ ਉੱਥੇ ਹਨ। ਸੋ ਆਪ ਜੀ ਨੂੰ ਨਾਲੇ ਦਰਸ਼ਨ ਕੀਤੇ, ਨਾਲੇ ਅਸੀਂ ਦਰਸ਼ਨ ਕੀਤੇ। ਸੋ ਹੁਣ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਰਮਦਾਸ, ਜਿਹਨੂੰ ਜਿੱਥੇ ਜਿਹੜੀ ਜਗ੍ਹਾ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਅੰਤਮ ਸਮੇਂ ਉਸ ਜਗ੍ਹਾ ਤੇ ਅਸੀਂ ਜਾ ਰਹੇ ਹਾਂ ਜੀ, ਗੁਰਦੁਆਰਾ ਸ੍ਰੀ ਰਮਦਾਸ ਬਾਬਾ ਬੁੱਢਾ ਸਾਹਿਬ।
ਜੀ ਹੁਣ ਅਸੀਂ ਧੰਨ ਧੰਨ ਸ਼੍ਰੀ Guru nanak dev ji ਪੁੱਤਰ ਬਾਬਾ ਸ਼੍ਰੀ ਚੰਦ ਜੀ ਦੇ ਦੋ ਗੁਰਦੁਆਰੇ, ਅੱਠਾਂ ਨੁਕਰਾਂ ਵਾਲਾ ਖੂਹ ਅਤੇ ਉਹਨਾਂ ਦੇ ਗੁਰਦੁਆਰੇ 'ਚ ਘੁੰਮ ਆਏ ਹਾਂ ਤੇ ਚੋਲਾ ਸਾਹਿਬ ਤੋਂ ਹੋ ਆਏ ਹਾਂ। ਹੁਣ ਅਸੀਂ ਜਾਣਾ ਹੈ ਸ਼੍ਰੀ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰੇ, ਜਿੱਥੇ ਉਹਨਾਂ ਨੇ ਆਪਣਾ ਅੰਤਲਾ ਸਮਾਂ ਬਿਤਾਇਆ ਸੀ। ਉੱਥੇ ਦੇ ਹੁਣ ਦਰਸ਼ਨ ਤੁਹਾਨੂੰ ਅਸੀਂ ਜਾ ਕੇ ਕਰਾਉਂਦੇ ਹਾਂ। Waheguru ji ਕਾ Khalsa, Waheguru ji ਕੀ ਫਤਿਹ।
ਹਾਂਜੀ ਸੰਗਤ ਜੀ, ਹੁਣ ਅਸੀਂ ਉਹਨਾਂ ਸਥਾਨਾਂ ਤੇ ਆ ਚੁੱਕੇ ਹਾਂ ਜਿਨ੍ਹਾਂ ਸਥਾਨਾਂ ਤੇ ਤਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਆਖਰੀ ਸਮੇਂ ਤੇ ਰਹੇ। ਸੋ ਇਹ ਉਹ ਸਥਾਨ ਹਨ ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥਾਂ ਨਾਲ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਸੰਸਕਾਰ ਕੀਤਾ। ਅਤੇ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਜੁਗ ਭਗਤ ਉਪਾਇਆ, ਜੇ ਰਖਦਾ ਆਇਆ ਰਾਮਦਾਸ ਹਰਨਾਕਸ਼ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ ਅਹੰਕਾਰੀਆ ਨਿੰਦਕਾ ਪਿੱਠ ਦੇ। ਨਾਮ ਦੇ ਹੋਰ ਕੇਤੇ ਸੁਖ ਲੋਕ ਗਾਵਣ ਤੇ ਮੈਂ ਸੁਖ ਲਾਇਆ। ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ। ਸਾਚਾ ਸਾਚੀ ਨਾਈ ਹੈ ਸੀ ਹੋਸੀ ਜਾਏ ਨ ਜਾਸੀ।
ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲਿਐ ਦੂਖ। ਸੋ ਕਿਉ ਵਿਸਰੈ ਮੇਰੀ ਮਾਈ, ਸਾਚਾ ਸਾਹਿਬ।